ਸਤਿਨਾਮ ਵਾਹਿਗੁਰੂ ਸਾਹਿਬ ਜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਝ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ। ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਤਿਨਾਮ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਅਸੁਣ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਅਸੁਣ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆ ਜਿਨਾ ਮਇਆ ਹਰ ਰਾਏ। ਅਸੂ ਸੁਖੀ ਵਸੰਦਿਆ ਜਿਨਾ ਮਇਆ ਹਰ ਰਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅੱਸੂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁੱਖ ਸੁੱਖਾਂ ਦਾ ਬਤੀਤ ਕਰਨ, ਨਾਮ ਦੀ ਦਾਤ, ਸੇਵਾ ਸਿਮਰਨ ਬਖਸ਼ਿਸ਼ ਕਰਨ। ਅੱਸੂ ਦੇ ਮਹੀਨੇ ਦਾ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਡੇ ਕਲਯੁਗ ਜੀਵਾਂ ਵਾਸਤੇ ਕੀ ਸੰਦੇਸ਼ ਦਿੰਦੇ ਹਨ? ਸਤਿਗੁਰ ਕਹਿੰਦੇ ਹਨ, ਅੱਸੂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਜੋ ਕਿ ਪਿਛਲੇ ਮਹੀਨਾ ਭਾਦਰੋਂ ਦਾ ਤਰਾੜਕਿਆਂ ਦਾ ਮਹੀਨਾ ਸੀ, ਗਰਮੀ ਦਾ ਮਹੀਨਾ ਸੀ। ਭਾਦਰੋਂ ਦੇ ਮਹੀਨੇ ਦੇ ਵਿੱਚ ਤਰਾੜਕੇ ਲੱਗਦੇ ਸਨ, ਮਨ ਵਿਆਕੁਲ ਹੁੰਦਾ ਸੀ। ਹੁਣ ਅੱਸੂ ਦਾ ਮਹੀਨਾ ਪ੍ਰਕਾਸ਼ਮਾਨ ਹੋ ਗਿਆ ਹੈ। ਸਤਿਗੁਰ ਕਹਿੰਦੇ ਹਨ, ਇਹ ਹੁਣ ਰੁੱਤ ਮਿੱਠੀ ਅਤੇ ਠੰਡੀ ਹੋ ਗਈ ਹੈ। ਇਸ ਰੁੱਤ ਦੇ ਵਿੱਚ ਮੇਰੇ ਮਨ ਦੇ ਵਿੱਚ, ਮੇਰੇ ਅੰਦਰ ਵਲਵਲਾ ਉੱਠਿਆ ਹੈ, ਉਮਾਹੜਾ ਉੱਠਿਆ ਹੈ, ਮੇਰੇ ਅੰਦਰ ਚਾਅ ਪੈਦਾ ਹੋਇਆ ਹੈ ਇਹ ਮਿੱਠੀ ਰੁੱਤ ਨੂੰ ਵੇਖ ਕੇ ਕਿ ਮੈਂ ਆਪਣੇ ਪ੍ਰਭੂ ਦੇ ਨਾਲ, ਪਰਮਾਤਮਾ ਦੇ ਨਾਲ ਮਿਲਾਪ ਕਰਾਂ। ਅਸੁਨ ਪ੍ਰੇਮ ਉਮਾਹੜਾ, ਅੱਸੂ ਦੇ ਮਹੀਨੇ ਦੇ ਵਿੱਚ ਮੇਰੇ ਦਿਲ ਦੇ ਅੰਦਰ, ਮੇਰੇ ਮਨ ਦੇ ਅੰਦਰ ਉਮਾਹੜਾ ਉੱਠਿਆ ਹੈ, ਵਲਵਲਾ ਉੱਠਿਆ ਹੈ, ਚਾਅ ਪੈਦਾ ਹੋ ਗਿਆ ਹੈ। ਕਿਉ ਮਿਲੀਏ ਹਰ ਜਾਏ, ਕਿਸ ਤਰ੍ਹਾਂ ਮਿਲਿਆ ਜਾਵੇ ਹਰੀ ਅਕਾਲ ਪੁਰਖ ਪਰਮਾਤਮਾ ਨੂੰ। ਇਹ ਮੇਰੇ ਅੰਦਰ ਇੱਕ ਤਾਂਘ ਪੈਦਾ ਹੋ ਗਈ ਹੈ ਕਿ ਕਿਹੜਾ ਢੰਗ ਅਪਣਾਈਏ, ਕਿਸ ਤਰ੍ਹਾਂ ਮਿਲਿਆ ਜਾਏ ਪਰਮਾਤਮਾ ਨੂੰ। ਇਹ ਠੰਡੀ ਮਿੱਠੀ ਰੁੱਤ ਆ ਗਈ ਹੈ ਤੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲ ਕੇ ਆਪਣੇ ਮਨ ਦੇ, ਆਪਣੇ ਜਨਮਾਂ ਜਨਮਾਂ ਦੀ ਜੋ ਪਿਆਸ ਹੈ ਉਹ ਬੁਝਾ ਦੇਵਾਂ। ਅਸਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਦਰਸ਼ਨ ਮਨ ਤਨ ਪਿਆਸ ਦਰਸ਼ਨ ਘਣੀ। ਮਨ ਅਤੇ ਤਨ ਨੂੰ, ਮੇਰੀ ਆਤਮਾ ਨੂੰ ਅਤੇ ਮੇਰੇ ਸਰੀਰ ਨੂੰ ਬੜੀ ਪਿਆਸ ਲੱਗੀ ਹੈ, ਘਣੀ, ਬਹੁਤ ਜ਼ਿਆਦਾ ਪਿਆਸ। ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਤਾ, ਕੋਈ ਹੈ ਐਸਾ ਜਿਹੜਾ ਮੈਨੂੰ ਮੇਰੇ ਪ੍ਰਭੂ ਦੇ ਚਰਨਾਂ ਦੇ ਨਾਲ ਮਿਲਾ ਦੇਵੇ, ਜਿਹੜਾ ਕੋਈ ਮੇਰੇ ਪਤੀ ਪਰਮੇਸ਼ਰ ਪਰਮਾਤਮਾ ਦੇ ਨਾਲ ਮੇਰਾ ਮੇਲ ਕਰਾ ਦੇ। ਹੇ ਮੇਰੀ ਮਾਤਾ, ਕੋਈ ਹੈ ਐਸਾ?
ਮਿਲਾਣ ਵਾਲਿਆਂ ਨੂੰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵਡਹੰਸ ਰਾਗ ਦੇ ਵਿੱਚ ਕਹਿੰਦੇ ਹਨ, ਤਹ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਕੀਜੈ, ਸੀਸ ਵੱਡੇ ਕਰ ਬੈਸਨ ਦੀਜੇ ਬਿਨ ਸਿਰ ਸੇਵ ਕਰੀਜੇ। ਮੇਰੇ ਸਾਹਿਬ ਦੀ, ਪਰਮਾਤਮਾ ਦੀ, ਜਿਹੜਾ ਮੇਰੇ ਨਾਲ ਗੱਲ ਕਰਦਾ ਹੈ, ਜਿਹੜਾ ਮੈਨੂੰ ਉਹਦੀ ਕਥਾ ਕਹਾਣੀ ਸੁਣਾਉਂਦਾ ਹੈ, ਮੈਂ ਉਹਨੂੰ ਕੀ ਦੇ ਸਕਦਾ ਹਾਂ? ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਂ ਆਪਣਾ ਸਿਰ ਵੱਢ ਕੇ ਵੀ ਉਹਦੇ ਚਰਨਾਂ 'ਚ ਅਰਪਣ ਕਰ ਦੇਵਾਂ ਕਿ ਉਹ ਉਹਨੂੰ ਕਵਾਂ ਕਿ ਇਹ ਸਿਰ ਦੇ ਉੱਤੇ ਬੈਠ ਮੂਹੜਾ ਬਣਾ ਕੇ ਤੇ ਮੈਂ ਉਹਦੀ ਸੇਵਾ ਬਿਨਾਂ ਸੀਸ ਤੋਂ ਕਰਾਂ, ਤਾਂ ਵੀ ਇਹ ਘੱਟ ਹੈ। ਜਿਹੜਾ ਮੈਨੂੰ ਮੇਰੇ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਮਿਲਾ ਦੇਵੇ। ਮਨ ਤਨ ਪਿਆਸ ਦਰਸ਼ਨ ਘਣੀ, ਮੇਰੇ ਮਨ ਨੂੰ ਮੇਰੇ ਤਨ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੈ, ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਤਾ ਕੋਈ ਆਣ ਕੇ ਮੈਨੂੰ ਮਿਲਾ ਦੇਵੇ। ਸੰਤ ਸਹਾਈ ਪ੍ਰੇਮ ਕੇ, ਸਤਿਗੁਰ ਕਹਿੰਦੇ ਨੇ ਹੁਣ ਸੁਣੀਦਾ ਹੈ ਕਿ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਹਨ, ਜਿਹੜੇ ਬੰਦਗੀ ਵਾਲੇ ਇਨਸਾਨ ਹੁੰਦੇ ਹਨ, ਉਹ ਮਿਲਾ ਸਕਦੇ ਹਨ। ਸੰਤ ਸਹਾਈ ਪ੍ਰੇਮ ਕੇ, ਉਹ ਪ੍ਰੇਮ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦਾ ਮਿਲਾਪ ਕਰਾ ਦੇਣਗੇ ਵਿੱਚ ਵਿਚੋਲੇ ਬਣ ਕੇ। ਤੇ ਫਿਰ ਐਸੇ ਸੰਤਾਂ ਮਹਾਂਪੁਰਸ਼ਾਂ ਦੇ, ਸਤਸੰਗੀ ਲੋਕਾਂ ਦੇ ਚਰਨੀ ਜਾ ਕੇ ਲੱਗ ਜਾਵਾਂ। ਸੰਤ ਸਹਾਈ ਪ੍ਰੇਮ ਕੇ ਹੋਂ ਤਿਨ ਕੇ ਲਾਗਾਂ ਪਾਏ, ਬਿਨ ਪ੍ਰਭ ਕਿਉ ਸੁਖ ਪਾਈਏ ਦੂਜੀ ਨਾਹੀ ਜਾਏ। ਜਾਏ ਕਹਿੰਦੇ ਥਾਂ, ਜਗ੍ਹਾ, ਕੋਈ ਦੂਜੀ ਥਾਂ ਹੋਰ ਕੋਈ ਦਿਸਦੀ ਨਹੀਂ ਪਰਮਾਤਮਾ ਤੋਂ ਬਿਨਾਂ, ਜਿੱਥੇ ਜਾ ਕੇ ਸੁੱਖ ਹਾਸਲ ਹੋ ਸਕਣ, ਜਿੱਥੇ ਜਾ ਕੇ ਸੁੱਖ ਮਿਲਣ ਸਕਣ। ਬਿਨ ਪ੍ਰਭ ਕਿਉ ਸੁਖ ਪਾਈਏ, ਬਿਨਾਂ ਪ੍ਰਭੂ ਤੋਂ ਕਿਤੇ ਵੀ ਸੁੱਖ ਹਾਸਲ ਨਹੀਂ, ਮਿਲ ਨਹੀਂ ਸਕਦੇ, ਹਾਸਲ ਨਹੀਂ ਹੋ ਸਕਦੇ। ਦੂਜੀ ਨਾਹੀ ਜਾਏ, ਦੂਜੀ ਕੋਈ ਥਾਂ ਹੀ ਨਹੀਂ। ਜਿੰਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ, ਜਿਨ੍ਹਾਂ ਨੂੰ ਨਾਮ ਦੇ ਵਿੱਚੋਂ ਰਸ ਆਉਣ ਲੱਗ ਗਿਆ, ਪ੍ਰੇਮ ਦਾ ਰਸ ਆਉਣ ਲੱਗ ਗਿਆ, ਉਹ ਫਿਰ ਰੱਜ ਗਏ। ਉਹ ਮਾਇਆ ਵੱਲੋਂ ਵੀ ਤੇ ਸੰਸਾਰ ਦੀਆਂ ਲੋੜਾਂ ਵੱਲੋਂ ਵੀ ਉਹਨਾਂ ਦਾ ਰੱਜ ਹੋ ਗਿਆ, ਉਹਨਾਂ ਦੀ ਭੁੱਖ ਮਿਟ ਗਈ, ਉਹਨਾਂ ਦੀ ਤ੍ਰਿਸ਼ਨਾ ਦੇ ਜੋ ਭਾਂਬੜ ਸਨ ਖਤਮ ਹੋ ਗਏ, ਬੁਝ ਗਏ। ਉਹਨਾਂ ਨੂੰ ਨਾਮ ਦੇ ਵਿੱਚੋਂ ਮਿਠਾਸ ਆਉਣ ਲੱਗ ਗਈ, ਰਸ ਆਉਣ ਲੱਗ ਗਿਆ। ਜਿੰਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਅਘਾਏ ਤੋਂ ਭਾਵ ਰੱਜਣਾ, ਤ੍ਰਿਪਤ ਹੋ ਜਾਣਾ, ਰੱਜ ਜਾਣਾ। ਸੇ ਤ੍ਰਿਪਤ ਰਹੇ ਅਘਾਏ, ਆਪ ਤਿਆਗ ਬੇਨਤੀ ਕਰਹਿ ਲਹਿਓ ਪ੍ਰਭੂ ਲੜ ਲਾਏ। ਆਪ ਕਹਿੰਦੇ ਆਪਾ ਭਾਵ ਜਿਹੜੀ ਮੇਰੀ ਮੇਰੀ ਕਰਦੇ ਹਾਂ, ਜਿਹੜਾ ਹੰਕਾਰ ਅੰਦਰ ਬੋਲਦਾ ਹੈ ਕਿ ਆ ਮੈਂ ਕੀਤਾ, ਆ ਮੈਂ ਕਰ ਦਿਆਂਗਾ, ਆ ਮੇਰੇ ਤੋਂ ਬਿਨਾਂ ਨਹੀਂ ਹੁੰਦਾ। ਸਤਿਗੁਰ ਕਹਿੰਦੇ ਨੇ ਇਹ ਜਿਹੜੀ ਮੇਰੀ ਮੇਰੀ ਹੈ ਨਾ, ਮੈਂ ਮੈਂ ਹੈ, ਇਹਨੂੰ ਛੱਡ ਦੇ, ਇਹਨੂੰ ਤਿਆਗ ਦੇ। ਆਪ ਤਿਆਗ ਬੇਨਤੀ ਕਰਹਿ, ਬੇਨਤੀ ਕਰਨੀ, ਅਰਦਾਸ ਕਰਨੀ ਹੈ ਤੇ ਨਿਮਾਣਾ ਹੋ ਕੇ, ਨੀਵਾਂ ਹੋ ਕੇ, ਮੇਰੀ ਮੇਰੀ ਛੱਡ ਕੇ ਕਿ ਪ੍ਰਭੂ ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ, ਤਾਂ ਅਰਦਾਸ ਪ੍ਰਵਾਨ ਹੁੰਦੀ ਹੈ। ਤਾਂ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਬੂਲ ਹੁੰਦੀ ਹੈ ਜੇ ਆਪਾਂ ਆਪਾ ਭਾ ਤਿਆਗ ਕੇ ਕਰਾਂਗੇ, ਨਿਮਾਣੇ ਹੋ ਕੇ, ਨੀਵੇਂ ਹੋ ਕੇ ਕਰਾਂਗੇ। ਜਿਹਦੇ ਕੋਲੋਂ ਚੀਜ਼ ਲੈਣ ਜਾਈਦੀ ਹੈ ਉਹਦੇ ਕੋਲੋਂ ਫਿਰ ਨੀਵਾਂ ਹੋ ਕੇ ਉਹਦੀ ਪੈਂਦੀਆਂ ਵੱਲ ਜਾ ਕੇ ਬਹਿਣਾ ਪੈਂਦਾ ਹੈ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਤਾਰਪੁਰ ਬੈਠੇ ਸਨ, ਜਦੋਂ ਭਾਈ ਲਹਿਣਾ ਜੀ ਆਏ, ਜੋ ਕਿ ਚਰਨ ਸਪਰਸ਼ ਕਰਕੇ ਗੁਰੂ ਅੰਗਦ ਦੇਵ ਜੀ ਬਣੇ, ਘੋੜੀ ਤੇ ਚੜ੍ਹ ਕੇ ਆਏ ਆਪਣੇ ਜਥੇ ਦੇ ਨਾਲ, ਜੋ ਕਿ ਮਾਤਾ ਦੀ ਯਾਤਰਾ ਤੇ ਜਾਂਦੇ ਸਨ। ਰਸਤੇ ਦੇ ਵਿੱਚ ਪੜਾਅ ਕੀਤਾ ਕਰਤਾਰਪੁਰ ਦੇ ਵਿੱਚ, ਤੇ ਸਤਿਗੁਰੂ ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਪਤਾ ਸੀ ਕਿ ਸਾਡੇ ਤੋਂ ਬਾਅਦ ਜਿਹੜਾ ਸਾਡੀ ਅਗਲੀ ਜੋਤ ਦਾ ਜਿਹੜਾ ਸਥਾਨ ਹੈ ਉਹ ਭਾਈ ਲਹਿਣੇ ਦੇ ਵਿੱਚ ਟਿਕਾਣਾ ਹੈ। ਬਾਬਾ ਲਹਿਣਾ ਜੀ ਘੋੜੀ ਦੇ ਉੱਤੇ ਚੜ੍ਹੇ ਹੋਏ ਹਨ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣਾ ਸਿੰਘਾਸਨ ਛੱਡ ਕੇ ਕਰਤਾਰਪੁਰ ਤੋਂ ਅੱਗੇ ਹੋ ਕੇ ਮਿਲੇ ਹਨ। ਅੱਗੇ ਹੋ ਕੇ ਅੱਗੋਂ ਘੋੜੀ ਦੀ ਲਗਾਮ ਪਕੜੀ ਤੇ ਪੈਦਲ ਚੱਲ ਰਹੇ ਹਨ। ਭਾਈ ਲਹਿਣਾ ਜੀ ਘੋੜੀ ਦੇ ਉੱਤੇ ਹਨ। ਆ ਕੇ ਜਦੋਂ ਦੇਖਿਆ ਕਿ ਮੈਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ ਹਨ, ਸੰਗਤਾਂ ਨੂੰ ਪੁੱਛਿਆ। ਸਤਿਗੁਰੂ ਘੋੜੀ ਬਾਹਰ ਬੰਨ੍ਹ ਕੇ ਉਹਨੂੰ ਕਹਿਣ ਲੱਗੇ, ਭਾਈ ਅੰਦਰ ਬੈਠੇ ਹਨ ਗੁਰੂ ਨਾਨਕ ਦੇਵ ਜੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਜਾ ਕੇ ਦੇਖਿਆ, ਦਰਸ਼ਨ ਕੀਤੇ ਹਨ ਕਿ ਇਹ ਤੇ ਉਹੀ ਹੈ ਜਿਹੜਾ ਮੇਰੀ ਘੋੜੀ ਦੀ ਲਗਾਮ ਪਕੜ ਕੇ ਲੈ ਕੇ ਆਇਆ ਹੈ। ਸਤਿਗੁਰੂ ਦੇ ਚਰਨੀ ਢਹਿ ਪਿਆ, ਕਹਿਣ ਲੱਗਿਆ, ਸਤਿਗੁਰੂ ਮੈਂ ਪਛਾਣਿਆ ਨਹੀਂ, ਤੁਸੀਂ ਅੱਗੇ ਮੇਰੇ ਘੋੜੀ ਦੀ ਲਗਾਮ ਪਕੜੀ ਤੇ ਪੈਦਲ ਚੱਲ ਕੇ ਆਏ, ਮੈਂ ਘੋੜੀ ਤੇ ਚੜ੍ਹ ਕੇ ਆਇਆ ਹਾਂ। ਸਤਿਗੁਰੂ ਕਹਿੰਦੇ, ਜਿਹਦੇ ਕੋਲੋਂ ਕੋਈ ਦੇਣਾ ਹੋਵੇ, ਜਿਹਦੇ ਕੋਲੋਂ ਮੰਗਣਾ ਹੋਵੇ, ਕੋਈ ਲੈਣਾ ਹੋਵੇ, ਦੇਣ ਵਾਲਾ ਉਹ ਮੈਂ ਨੀਵਾਂ ਹੋ ਗਿਆ ਹਾਂ, ਮੈਂ ਹੁਣ ਤੈਨੂੰ ਦੇਣਾ ਹਾਂ। ਮੇਰੇ ਅੰਦਰ ਜਿਹੜੀ ਜੋਤ ਹੈ, ਜਿਹੜੀ ਅੰਦਰ ਮੇਰੀ ਜੋਤ ਹੈ, ਹੁਣ ਮੈਂ ਤੇਰੇ 'ਚ ਟਿਕਾ ਦੇਣੀ ਹੈ। ਤੂੰ ਲੈਣਾ ਹੈ ਤੇ ਅਸੀਂ ਦੇਣਾ ਹੈ। ਭਾਈ ਲਹਿਣੇ ਨੂੰ ਆਪਣੇ ਅੰਗ ਦਾ ਨਾਲ ਲਾ ਕੇ ਤੇ ਅੰਗਦ ਦੇਵ ਸਤਿਗੁਰਾਂ ਨੇ ਬਣਾ ਦਿੱਤਾ। ਸਤਿਗੁਰ ਕਹਿੰਦੇ ਹਨ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਹੇ ਭਾਈ ਅਸੀਂ ਤੇਰਾ ਨਾਮ ਭਾਈ ਲਹਿਣਾ ਹੈ ਤੇ ਅਸੀਂ ਤੈਨੂੰ ਕੁਛ ਦੇਣਾ ਹੈ, ਅਸੀਂ ਸਾਡੇ ਕੋਲ ਜੋ ਵੀ ਹੈ ਅਸੀਂ ਤੇਰੀ ਝੋਲੀ ਵਿੱਚ ਪਾ ਦੇਣਾ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵੀ ਕਹਿ ਰਹੇ ਹਨ, ਹੇ ਪ੍ਰਭੂ ਮੇਰੀ ਅਰਦਾਸ ਸੁਣ, ਨਿਮਾਣਾ ਹੋ ਕੇ, ਨੀਵਾਂ ਹੋ ਕੇ, ਆਪਾ ਭਾ ਛੱਡ ਕੇ ਆਪਾਂ ਅਰਦਾਸ ਕਰੀਏ ਤੇ ਫਿਰ ਪ੍ਰਭੂ ਕਿ ਆਪਣੇ ਚਰਨਾਂ ਨਾਲ ਜੋੜ ਲੈ। ਆਪ ਤਿਆਗ ਬੇਨਤੀ ਕਰਹਿ ਲੇਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ। ਕੰਤ ਕਹਿੰਦੇ ਪਤੀ ਨੂੰ, ਪਰਮਾਤਮਾ ਨੂੰ, ਪਰਮੇਸ਼ਰ ਨੂੰ।
ਜਿਨ੍ਹਾਂ ਦਾ ਮਿਲਾਪ ਪ੍ਰਭੂ ਪਤੀ ਦੇ ਨਾਲ ਹੋ ਗਿਆ ਹੈ, ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪਣੇ ਚਰਨਾਂ ਨਾਲ ਮੇਲ ਲਿਆ ਹੈ, ਤੇ ਉਹਨਾਂ ਨੂੰ ਫਿਰ ਬਾਅਦ ਦੇ ਵਿੱਚ ਵਿਛੋੜੇ ਦੀ ਮਾਰ ਨਹੀਂ ਪਏਗੀ, ਉਹਨਾਂ ਨੂੰ 84 ਦੇ ਗੇੜ ਵਿੱਚ ਰਿਲਕਣਾ ਨਹੀਂ ਪਏਗਾ। ਵਾਰ-ਵਾਰ ਜੰਮਣ ਅਤੇ ਮਰਨ ਵਾਲਾ ਗੇੜ ਉਹਨਾਂ ਦਾ ਖਤਮ ਹੋ ਜਾਏਗਾ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਥੇ ਨਾ ਜਾਏ, ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਪ੍ਰਭੂ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਜਿਹੜਾ ਕਿ ਦਰ ਆਏ ਦੀ ਲਾਜ ਰੱਖਦਾ ਹੋਵੇ। ਇਸ ਤਰ੍ਹਾਂ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਪਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮੈਂ ਤੇਰਾ ਦਾਸ ਬਣ ਕੇ, ਤੇਰਾ ਸੇਵਕ ਬਣ ਕੇ ਤੇਰੇ ਦਰ ਤੇ ਆ ਗਿਆ ਹਾਂ। ਦਰ ਆਏ ਦੀ ਤੂੰ ਲਾਜ ਰੱਖਣੀ ਹੈ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਉਹਦੇ ਤੋਂ ਬਿਨਾਂ ਦੂਸਰਾ ਕੋਈ ਹੋਰ ਹੈ ਹੀ ਨਹੀਂ। ਇਸ ਕਰਕੇ ਆਪਾਂ ਫਿਰ ਉਹਦੇ ਚਰਨਾਂ ਤੇ ਢਹਿ ਪਈਏ, ਉਹਦੇ ਚਰਨਾਂ ਉਹਦੇ ਲੜ ਲੱਗ ਜਾਈਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ, ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਮਇਆ ਤੋਂ ਭਾਵ ਕਿਰਪਾ। ਮਇਆ ਨੂੰ ਜੇ ਮਾਇਆ ਪੜਾਂਗੇ ਤੇ ਫਿਰ ਜਿਹੜਾ ਇਹਦਾ ਮਤਲਬ ਹੈ ਇਹ ਉਲਟ ਹੋ ਜਾਏਗਾ। ਮਾਇਆ ਤੋਂ ਭਾਵ ਧਨ ਦੌਲਤ ਸੰਸਾਰ ਦਾ ਮੋਹ, ਉਹਨੂੰ ਮਾਇਆ ਕਹਿੰਦੇ ਹਨ। ਤੇ ਮਇਆ ਮੰਮੇ ਦੇ ਅੱਗੇ ਕੰਨਾ ਹਟ ਗਿਆ ਤੇ ਮਇਆ ਬਣ ਗਿਆ। ਮਇਆ ਤੋਂ ਭਾਵ ਹੈ ਕਿਰਪਾ। ਪ੍ਰਭੂ ਦੀ ਕਿਰਪਾ ਜਿਨ੍ਹਾਂ ਤੇ ਹੋ ਗਈ ਹੈ, ਜੋ ਪ੍ਰਭੂ ਦੇ ਲੜ ਲੱਗ ਗਏ ਹਨ, ਉਹਨਾਂ ਵਾਸਤੇ ਇਹ ਮਹੀਨਾ ਸਤਿਗੁਰ ਕਹਿੰਦੇ ਨੇ ਸੁੱਖਾਂ ਦਾ ਬਤੀਤ ਹੋਏਗਾ। ਸੁਖੀ ਉਹ ਜੀਵ ਰੂਪੀਆਂ ਇਸਤਰੀਆਂ ਵਸਣਗੀਆਂ। ਅੱਸੂ ਸੁਖੀ ਵਸੰਦੀਆਂ, ਅੱਸੂ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਸੁਖੀ ਵਸਣਗੀਆਂ, ਜਿਨ੍ਹਾਂ ਮਇਆ ਹਰ ਰਾਏ, ਜਿਨ੍ਹਾਂ ਦੇ ਉੱਤੇ ਪ੍ਰਭੂ ਦੀ ਕਿਰਪਾ ਹੋ ਗਈ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।